ਇੱਕ ਮਸਲਾ ਜਿਹੜਾ ਖੁਦ ਮੇਰੇ ਨਾਲ ਵਾਪਰਿਆ, ਸੱਚਾਈ ਬਿਲਕੁਲ ਤੁਹਾਨੂੰ ਦੱਸ ਰਿਹਾ ਵੀ ਸਰਕਾਰ ਦੇ ਵਿੱਚ ਕਿੰਨੀ ਘਪਲੇਬਾਜ਼ੀ ਔਰ ਕਿੰਨਾ ਲੋਕਾਂ ਨੂੰ ਬੇਵਕੂਫ ਬਣਾਇਆ ਜਾ ਰਿਹਾ। ਮੋਹਾਲੀ ਦੇ ਵਿੱਚ RGM group ਆ, ਜਿਹੜੇ ਕਿ ਵਿਦੇਸ਼ ਭੇਜਣ ਦੇ ਨਾਂ ਤੇ ਲੋਕਾਂ ਨਾਲ ਠੱਗੀ ਮਾਰਦੇ ਆ। ਤਕਰੀਬਨ 700 ਤੋਂ 800 ਦੇ ਕਰੀਬ ਜਿਹੜੇ ਮੈਂਬਰ ਆ, ਉਸ ਏਜੰਟ ਵੱਲੋਂ ਠੱਗੀ ਦਾ ਸ਼ਿਕਾਰ ਹੋਏ ਨੇ। ਉਹਦਾ ਨਾਮ ਹੈਗਾ ਰਕੇਸ਼ ਰੇਖੀ, RGM group. ਤੁਸੀਂ ਇਹ ਦੇਖ ਲਓ ਵੀ ਐਡਾ ਕੁ ਵੱਡਾ ਸਿਸਟਮ ਲਾਇਆ, ਐਡਾ ਕੁ ਵੱਡਾ ਜਾਲ ਉਹਨਾਂ ਨੇ ਵਿਛਾਇਆ ਹੈ, ਜਿਸ ਜਾਲ ਦੇ ਵਿੱਚ ਮੇਰੇ ਬੱਚੇ ਖੁਦ ਫਸ ਗਏ ਤੇ ਤਕਰੀਬਨ 7, 7.5 ਲੱਖ ਰੁਪਈਆ ਜਿਹੜਾ ਸਾਡੇ ਕੋਲੋਂ ਲੈ ਗਏ। ਤੇ 700 ਬੰਦੇ ਨੂੰ ਉਹਨਾਂ ਨੇ ਟਾਰਗੇਟ ਕੀਤਾ, ਜਿਨ੍ਹਾਂ ਦੇ ਵਿੱਚੋਂ ਤਕਰੀਬਨ 100, 150 ਬੰਦਾ ਜਿਹੜਾ ਲੁਧਿਆਣੇ ਦਾ ਗਾ। ਤੇ ਇਸ ਗੱਲ ਨੂੰ ਦੇਖੋ, ਮੈਨੂੰ ਸਾਲ ਦੇ ਕਰੀਬ, 6 ਮਹੀਨੇ ਦੇ ਕਰੀਬ ਹੋ ਗਏ, ਮੈਨੂੰ 6 ਮਹੀਨੇ ਦੇ ਹੋ ਗਏ, ਬਾਕੀ ਬਹੁਤ ਬੰਦੇ ਨੇ ਜਿਹੜੇ ਸਾਲ ਦੇ ਕਰੀਬ ਹੋ ਗਏ। ਤੇ ਇੰਨਾ ਵਧੀਆ ਉਹਨਾਂ ਨੇ ਸਿਸਟਮ ਲਾਇਆ ਹੈ ਵੀ ਹਰ ਇੱਕ ਬੰਦੇ ਨੂੰ ਫਸਾ ਲੈਂਦੇ ਨੇ ਤੇ ਜਾਅਲੀ ਸਾਰਾ ਕੁਝ ਦਿਖਾ ਕੇ ਪੇਮੈਂਟ ਲੈ ਲੈਂਦੇ ਨੇ। ਔਰ ਇੱਕ ਹੋਰ ਸਿਸਟਮ ਬਹੁਤ ਵਧੀਆ ਦੇਖਿਆ ਉਹਨਾਂ ਦਾ ਵੀ ਆਨਲਾਈਨ ਪੇਮੈਂਟ ਲੈ ਰਹੇ ਨੇ। ਤੇ ਔਰ ਜੇ ਤੁਸੀਂ ਉਹਨਾਂ ਨੂੰ ਕਹਿਣਾ ਵੀ ਅਸੀਂ ਵਿਸ਼ਵਾਸ ਕਿੱਦਾਂ ਕਰੀਏ, ਤਾਂ ਉਸ ਇਵਜ਼ ਦੇ ਵਿੱਚ ਜਿੰਨੀ ਤੁਹਾਡੀ ਅਮਾਉਂਟ ਗਈ ਹੁੰਦੀ ਆ, ਉਸ ਅਕਾਊਂਟ ਦਾ ਚੈੱਕ ਵੀ ਤੁਹਾਨੂੰ ਦਿੰਦੇ ਆ, ਜਿਸ ਅਕਾਊਂਟ 'ਚ ਪੇਮੈਂਟ ਜਾਂਦੀ ਆ। ਤੇ ਵੀ ਬਿਲਕੁਲ ਬੇਖੌਫ ਹੋ ਕੇ ਜਿਹੜਾ ਇਹ ਕੰਮ ਕੀਤਾ ਜਾ ਰਿਹਾ, ਔਰ ਮੈਨੂੰ ਲੱਗਦਾ ਵੀ ਸਰਕਾਰ ਦਾ ਪੂਰਾ ਹੱਥ ਆ। ਤੇ ਕਿਉਂਕਿ ਐਡਾ ਵੱਡਾ ਜਿਹੜਾ ਸਕੈਂਡਲ ਆ, ਉਹ ਕਿਸੇ ਆਮ ਬੰਦੇ ਦੇ ਵੱਸ ਦਾ ਕੰਮ ਨਹੀਂ ਹੈਗਾ, ਜਿੰਨਾ ਚਿਰ ਮਿਲੀ ਭੁਗਤ ਨਾ ਹੋਵੇ। ਤੇ ਕੱਲ੍ਹ ਅਸੀਂ ਕਾਫੀ ਸਮੇਂ ਤੋਂ ਸੰਘਰਸ਼ ਕਰ ਰਹੇ ਹਾਂ, ਜਿਹੜੀ ਮੋਹਾਲੀ ਪੁਲਿਸ ਆ, ਉਹ FIR ਦਰਜ ਵੀ ਨਹੀਂ ਕਰ ਰਹੀ ਉਹਦੇ ਖਿਲਾਫ। ਅਸੀਂ ਕਾਫੀ ਦਿਨਾਂ ਤੋਂ ਮੋਹਾਲੀ ਵੀ ਸੰਘਰਸ਼ ਕੀਤਾ ਔਰ ਕੱਲ੍ਹ ਸਾਡੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਆਏ ਹੋਏ ਸੀਗੇ ਮੁੱਲਾਂਪੁਰ ਦੇ ਕੋਲ। ਤੇ ਅਸੀਂ ਪਹਿਲਾਂ ਵੀ ਇੱਕ ਵਾਰੀ ਇਹਨਾਂ ਨੂੰ ਇੱਕ ਆਪਣਾ ਲੈਟਰ ਲਿਖ ਕੇ ਦਿੱਤਾ ਸੀਗਾ ਵੀ ਸਾਡੀਆਂ ਜਿਹੜੀਆਂ FIR ਆ ਦਰਜ ਕੀਤੀਆਂ ਜਾਣ, ਸਾਨੂੰ ਪੈਸੇ ਵਾਪਸ ਦਵਾਏ ਜਾਣ। ਤੇ ਪਰ ਉਹ ਹਵਾ 'ਚ ਹੀ ਹੋ ਗਿਆ ਕੰਮ ਸਾਰਾ। ਤੇ ਔਰ ਕੱਲ੍ਹ ਅਸੀਂ ਫੇਰ ਕੋਸ਼ਿਸ਼ ਕੀਤੀ ਵੀ ਅਸੀਂ ਇਹਨਾਂ ਨੂੰ ਮਿਲ ਕੇ ਵੀ ਆਪਣੀ ਇੱਕ ਜਿਹੜੀ ਲਿਸਟ ਆ ਦਿੱਤੀ ਜਾਵੇ ਵੀ ਆਹ ਬੰਦੇ ਨੇ ਜਿਹੜੇ ਕਿ ਖਾਸ ਲੁਧਿਆਣੇ ਦੇ ਨੇ, ਵੀ ਉਹਨਾਂ ਦੀ ਆ ਕਮ ਸੇ ਕਮ ਜਿਹੜੀ ਮੋਹਾਲੀ ਪੁਲਿਸ ਆ FIR ਦਰਜ ਤਾਂ ਕਰੇ। ਇਹ ਜੈਨੂਅਨ ਬਿਲਕੁਲ ਕੇਸ ਆ ਵੀ ਹਰ ਇੱਕ ਬੰਦੇ ਕੋਲ ਹਰ ਇੱਕ ਪ੍ਰੂਫ ਆ ਤੁਹਾਡਾ, ਉਹਨਾਂ ਦੇ ਐਗਰੀਮੈਂਟ ਨੇ, ਚੈੱਕ ਨੇ ਕਈਆਂ ਕੋਲ। ਪਰ ਇੱਕ ਬਹੁਤ ਜਿਹਨੂੰ ਕਹਿ ਦਈਏ ਵੀ ਹਵਾ 'ਚ ਤੀਰ ਛੱਡਣ ਵਾਲੀ ਸਰਕਾਰ ਨੇ ਇਹ ਸਾਬਤ ਕਰਤਾ ਕੱਲ੍ਹ ਵੀ ਬਿਲਕੁਲ ਅਸੀਂ ਕਿਸੇ ਦੀ ਗੱਲ ਸੁਣਨ ਨੂੰ ਤਿਆਰ ਨਹੀਂ, ਅਸੀਂ ਜੋ ਕਹਿਣਾ ਬਸ ਉਹੀ ਹੋਣਾਗਾ। ਤੇ ਕੱਲ੍ਹ ਸਾਡੇ ਤਕਰੀਬਨ 40-50 ਮੈਂਬਰ ਜਿਹੜੇ ਉੱਥੇ ਇਕੱਠੇ ਹੋਏ ਸੀਗੇ ਵੀ ਅਸੀਂ ਇੱਕ ਲੈਟਰ ਜਿਹੜੀ ਆ ਮਾਨ ਸਾਹਿਬ ਨੂੰ ਦੇ ਦਈਏ ਵੀ ਸਾਡੀਆਂ ਕਮ ਸੇ ਕਮ FIR ਦਰਜ ਕੀਤੀਆਂ ਜਾਣ। ਤੇ ਪਰ ਉਹ ਸਰਕਾਰ ਜਿਹੜੀ ਕਹਿੰਦੀ ਆ ਵੀ ਅਸੀਂ ਤੁਰੰਤ ਕਾਰਵਾਈ ਕਰਦੇ ਹਾਂ, ਹਵਾ ਦੇ ਵਿੱਚ ਗੱਲਾਂ ਕਰਨ ਵਾਲੀ ਸਰਕਾਰ ਨੇ ਕੱਲ੍ਹ ਕੀ ਕੀਤਾ ਵੀ ਸਾਡੇ ਆਲੇ ਦੁਆਲੇ ਪੁਲਿਸ ਭੇਜਤੀ, ਉੱਥੇ ਦੇ ਡਿਪਟੀ ਤੇ ਉੱਥੇ ਦੇ SP, ਬੱਸਾਂ ਲਿਆਂਦੀਆਂ ਖਾਲੀ ਤੇ ਸਾਡੇ ਬੰਦਿਆਂ ਨੂੰ ਕਿਹਾ ਵੀ ਇੱਥੇ ਨਹੀਂ ਆਉਣਾ ਹੈਗਾ ਤੁਸੀਂ। ਅਸੀਂ ਕਿਹਾ ਵੀ ਅਸੀਂ ਕੋਈ ਵਰਖਲਾਫ ਤੁਹਾਡੇ ਗੱਲ ਨਹੀਂ ਕਰਨੀ, ਅਸੀਂ ਕੋਈ ਸਰਕਾਰ ਦੇ ਖਿਲਾਫ ਨਾਅਰੇਬਾਜ਼ੀ ਨਹੀਂ ਕਰਨੀ, ਅਸੀਂ ਸਿਰਫ ਇੱਕ ਆਹ ਲੈਟਰ ਦੇਣੀ ਆ ਵੀ ਸਾਡੀਆਂ ਜਿਹੜੀਆਂ FIR ਦਰਜ ਕਿਉਂ ਨਹੀਂ ਕੀਤੀਆਂ ਜਾ ਰਹੀਆਂ, ਇਹਦਾ ਸਾਨੂੰ ਜਵਾਬ ਦਿਓ। ਤੇ ਪਰ ਉਹਨਾਂ ਨੇ ਕੀ ਕੀਤਾ, ਬੱਸਾਂ ਲਿਆ ਕੇ ਸਾਡੇ ਬੰਦੇ 15 ਤੋਂ 20, 16 ਦੇ ਕਰੀਬ ਬੰਦੇ ਜਿਹੜੇ ਸਾਡੇ ਅਰੈਸਟ ਕਰਕੇ ਲੈ ਗਏ, ਬਾਕੀ ਚਲੋ ਇੱਧਰ ਉੱਧਰ ਹੋ ਗਏ ਸੀਗੇ। ਤੇ ਇਹ ਦੇਖ ਲਓ ਵੀ ਐਡਾ ਕੁ ਸਰਕਾਰ ਦਾ ਜ਼ੋਰ ਆ ਵੀ ਇੱਕ ਸਹੀ ਗੱਲ ਨੂੰ ਵੀ ਮੰਨਣ ਨੂੰ ਤਿਆਰ ਨਹੀਂ ਹੈਗੇ। ਇਸ ਤੋਂ ਸਾਬਤ ਹੁੰਦਾ ਵੀ ਸਭ ਕੁਝ ਮਿਲ ਕੇ ਹੋ ਰਿਹਾ। ਹਵਾ 'ਚ ਗੱਲਾਂ, ਲੋਕਾਂ ਨੂੰ ਧੋਖਾ ਜਿਹੜਾ ਇਲੈਕਸ਼ਨ ਵੇਲੇ ਦਿੱਤਾ ਸੀ, ਉਹ ਹੁਣ ਵੀ ਦੇ ਰਹੇ ਨੇ। ਵੀ ਅਸੀਂ ਕੋਈ ਉਹਨਾਂ ਦੇ ਖਿਲਾਫ ਨਹੀਂ ਗੱਲ ਕੀਤੀ, ਕੋਈ ਪਾਰਟੀ ਦੇ ਖਿਲਾਫ ਨਹੀਂ ਕੀਤੀ, ਅਸੀਂ ਸਿਰਫ ਇਹ ਚਾਹੁੰਦੇ ਸੀਗੇ ਵੀ ਸਾਡਾ ਜਿਹੜਾ ਲੈਟਰ ਲਿੱਤਾ ਜਾਵੇ, ਸਾਡੇ ਬੰਦਿਆਂ ਦੀਆਂ FIR ਦਰਜ ਕੀਤੀਆਂ ਜਾਣ ਉਸ ਏਜੰਟ ਦੇ ਖਿਲਾਫ। ਪਰ ਉਸ ਦੇ ਖਿਲਾਫ ਤਾਂ ਕੀ ਇਹਨਾਂ ਨੇ ਕਾਰਵਾਈ ਕਰਨੀ ਸੀ, ਸਾਡੇ ਖਿਲਾਫ ਕਾਰਵਾਈ ਕੀਤੀ। ਤੇ ਚਲੋ ਸ਼ਾਮ ਦੇ ਟਾਈਮ ਅਸੀਂ ਸਾਰੇ ਬੰਦਿਆਂ ਦੀ ਜ਼ਮਾਨਤ ਤੇ ਜਾਣੀ ਕਿ ਅਸੀਂ ਉਹਨਾਂ ਨੂੰ ਕਹਿ ਕੇ ਵੀ ਸਾਡੇ ਬੰਦਿਆਂ ਦਾ ਦੱਸੋ ਕਸੂਰ ਕੀ ਹੈ, ਵੀ ਤੁਸੀਂ ਇਹਨਾਂ ਨੂੰ ਅਰੈਸਟ ਕਰਕੇ ਲੈ ਕੇ ਆਏ ਹੋ, ਦੱਸੋ ਕੀ ਕਸੂਰ ਆ। ਤੇ ਔਰ ਬੜਾ ਵਧੀਆ ਰਿਸਪੌਂਸ ਆ ਜਿਹੜੇ ਸਾਡੇ ਪਾਰਟੀ ਵਰਕਰ, ਜਿਹੜੇ ਸਾਡੇ ਪਾਰਟੀ ਦੇ ਥੰਮ੍ਹ ਨੇ, ਉਹਨਾਂ ਨੇ ਵੀ ਦਿੱਤਾ ਗਾ। ਚਲੋ ਮੈਂ ਨਾਂ ਵਿੱਚ ਨਹੀਂ ਲੈਣਾ ਕਿਉਂਕਿ ਕਾਫੀ ਬੰਦੇ ਨਾਲ ਜੁੜੇ ਹੋਏ ਨੇ। ਤੇ ਪਰ ਸਰਕਾਰ ਦੀ ਨਾਕਾਮੀ ਦੱਸਣ ਲੱਗਿਆ, ਆਉਣ ਵਾਲੀ ਇਲੈਕਸ਼ਨ ਕੋਈ ਗੱਲ ਨਹੀਂ, ByElection ਲੁਧਿਆਣੇ ਦੇ ਵਿੱਚ ਹੋਣੀ ਆ, 150 ਦਾ 150 ਬੰਦਾ ਉੱਥੇ ਜਾ ਕੇ ਇਹਨਾਂ ਦਾ ਉਹ ਜਲੂਸ ਕੱਢਾਂਗੇ ਵੀ ਇਹ ਯਾਦ ਰੱਖਣਗੇ ਵੀ ਹਾਂ ਅਸੀਂ ਕਿਸੇ ਨੂੰ ਖਰਾਬ ਕੀਤਾ ਗਾ। Punjab sarkar ਦੀਆਂ ਜਿਹੜੀਆਂ ਅਸੀਂ, ਤੁਸੀਂ ਥੋੜ੍ਹੇ ਦਿਨ ਰੁਕੋ, ਜਿੱਦਣ ਇਹ ਇੱਥੇ ਆਏ ਨਾ, ਇਲੈਕਸ਼ਨ ਕੈਂਪੇਨ ਤਾਂ ਕਰਨੀ ਆ ਨਾ, ਫਿਰ ਅਸੀਂ ਸੱਚਾਈ ਬੋਲਾਂਗੇ, ਅਸੀਂ ਝੂਠ ਨਹੀਂ ਬੋਲਾਂਗੇ ਬਿਲਕੁਲ ਹੀ, ਵੀ ਆਹ ਸਾਡੇ ਨਾਲ ਹੋ ਰਿਹਾ ਗਾ। ਜਿਹੜੀ ਆ ਮੋਹਾਲੀ ਪੁਲਿਸ ਆ, ਉਹ FIR ਦਰਜ ਨਹੀਂ ਕਰ ਰਹੀ। ਬਿਲਕੁਲ ਸਹੀ, ਇਲੈਕਸ਼ਨ ਨੇੜੇ ਆ, ਬਾਈ ਇਲੈਕਸ਼ਨ ਹੋਣੀ ਆ। ਲੁਧਿਆਣੇ ਦੀ ਜਿੰਨੀ ਵੀ ਸਾਡੀ ਟੀਮ ਆ, ਅਸੀਂ ਬਾਹਰੋਂ ਵੀ ਲੈ ਕੇ ਆਵਾਂਗੇ। ਜਿਹੜਾ ਤਕਰੀਬਨ 700 ਬੰਦੇ ਦੇ ਕਰੀਬ ਜਿਹੜਾ ਫਰਾਡ ਹੋਇਆ, ਕੁਝ ਪੰਜਾਬ ਦੇ ਨੇ, ਹਰਿਆਣੇ ਦੇ ਨੇ, ਕੁਝ ਹਿਮਾਚਲ ਦੇ ਨੇ, ਸਾਰੇ ਬੰਦਿਆਂ ਨੂੰ ਇਕੱਠੇ ਕਰਾਂਗੇ ਔਰ ਇਕੱਠੇ ਕਰਕੇ ਉਸ ਇਲੈਕਸ਼ਨ ਦੇ ਵਿੱਚ ਉਹਨਾਂ ਨੂੰ ਜਦੋਂ ਕੰਪੇਨ ਕਰਾਂਗੇ ਨਾ, ਉਦੋਂ ਦੱਸਾਂਗੇ ਵੀ ਆਹ ਕੁਛ ਇਹ ਸਰਕਾਰ ਜਿਹੜੀ ਕਰ ਰਹੀ ਆ, ਹਵਾ 'ਚ ਤੀਰ ਛੱਡ ਰਹੀ ਆ, ਵੀ ਬਿਲਕੁਲ ਧੋਖੇ ਦੇ ਵਿੱਚ ਨਾ ਆਇਓ ਇਹਨਾਂ ਦੇ। ਜਿਹੜੀ ਆਮ ਆਦਮੀ ਪਾਰਟੀ ਹੈ, ਇੱਕ ਧੋਖੇ ਦੀ ਸਰਕਾਰ ਬਣੀ ਆ, ਜਿਹੜੀ ਕਿ ਲੋਕਾਂ ਨੂੰ ਧੋਖੇ ਤੋਂ ਬਿਨਾਂ ਕੁਝ ਨਹੀਂ ਕਰਦੀ। ਤੇ ਇਹ ਬੇਨਤੀਆਂ ਥੋੜ੍ਹੀਆਂ ਜਿਹੀਆਂ ਮੈਂ ਤੁਹਾਨੂੰ ਲਾਈਵ ਹੋ ਕੇ ਦੱਸਣੀਆਂ ਸੀ। ਬੜੇ ਦਿਨ ਤੋਂ ਮੈਂ ਚੁੱਪ ਸੀਗਾ ਵੀ ਨਹੀਂ ਚਲੋ ਕੋਈ ਗੱਲ ਨਹੀਂ, ਵੀ ਇਹ ਮਸਲਾ ਜਿਹੜਾ ਹੱਲ ਹੋ ਜਾਊਗਾ, ਹੱਲ ਹੋ ਜਾਊਗਾ। ਪਰ ਜਿਹੜਾ ਸਰਕਾਰ ਦਾ ਜਿਹੜਾ ਚਿਹਰਾ, ਉਹ ਮੈਂ ਤੁਹਾਡੇ ਸਾਹਮਣੇ ਦੇਖ ਲਓ, ਬਿਲਕੁਲ ਵਿਦ ਪ੍ਰੂਫ। ਇੱਕ ਚੈਨਲ ਆ ਆਪਣੇ ਜੁਝਾਰ ਟਾਈਮ, ਉਹਨਾਂ ਨੇ ਵੀ ਇਹਦੀ ਕਵਰੇਜ ਕੀਤੀ ਸੀਗੀ ਤੇ ਵੀ ਸਾਡੇ ਆਲੇ ਦੁਆਲੇ ਜਿਹੜੀ ਪੁਲਿਸ ਲਾਤੀ ਸੀਗੀ ਸਿਰਫ ਇੱਕ ਲੈਟਰ ਦੇਣ ਲਈ। ਔਰ ਕਹਿੰਦੇ ਆ ਜੀ ਅਸੀਂ ਲੋਕਾਂ ਦੀਆਂ ਗੱਲਾਂ ਸੁਣਦੇ ਆ ਬਹਿ ਕੇ, ਤੇ ਲੋਕਾਂ ਨੂੰ ਕੋਈ ਤਕਲੀਫ ਆ ਤਾਂ ਅਸੀਂ ਉਹ ਸੁਣਦੇ ਆ। ਆਹ ਤਕਲੀਫਾਂ ਸੁਣਦੇ ਆ ਵੀ ਜਿਹੜੀ ਤਾਂ ਇਹਨਾਂ ਦੇ ਕੰਮ ਦੀ ਗੱਲ ਆ ਉਹ ਤਾਂ ਕੋਲ ਬਿਠਾ ਲੈਣਗੇ, ਜਿਹੜੀ ਇਹਨਾਂ ਦੇ ਨਹੀਂ ਕੋਈ ਕੰਮ ਦੀ ਉਹਦੇ ਤੇ ਪਰਚਾ ਦੇ ਦੇਣਗੇ। ਇਹ ਸਰਕਾਰ ਦੇ ਇਹ ਕੰਮ ਨੇ। ਤੇ ਬੇਨਤੀ ਸਾਰਿਆਂ ਨੂੰ ਕਰਨੀ ਆ ਵੀ ਇਸ ਵਾਰੀ ਜਿਹੜੀ ਆ ਬੜਾ ਸੋਚ ਸਮਝ ਕੇ ਲੁਧਿਆਣੇ ਵਾਲਿਓ, ਵੀ ਸੋਚ ਸਮਝ ਕੇ ਵੋਟ ਪਾਉਣੀ ਆ। ਅਸਲੀਅਤ ਤੁਹਾਨੂੰ ਦੱਸ ਰਿਹਾ ਵੀ 100 ਤੋਂ 150 ਬੰਦਾ ਜਿਹੜਾ ਲੁਧਿਆਣੇ ਦਾ ਉਹ ਮਿਲਣ ਦੀ ਕੋਸ਼ਿਸ਼ ਕਰ ਰਿਹਾ। ਅੱਜ ਤੋਂ ਮੇਰੇ ਖਿਆਲ ਮਹੀਨਾ, ਡੇਢ ਮਹੀਨਾ, 2 ਮਹੀਨੇ ਦੇ ਕਰੀਬ ਹੋ ਗਏ ਔਰ ਸਾਨੂੰ ਮਿਲਣ ਨਹੀਂ ਦਿੱਤਾ ਜਾ ਰਿਹਾ ਔਰ ਨਾ ਹੀ ਕੋਈ FIR ਦਰਜ ਹੋ ਰਹੀ ਆ। ਇਹ ਸਰਕਾਰ ਦੇ ਨੁਮਾਇੰਦੇ ਆਹ ਕੰਮ ਕਰਦੇ ਨੇ। ਤੇ ਸਾਰਿਆਂ ਨੇ ਇੱਕ ਹੋਰ ਬੇਨਤੀ ਕਰਦਾ ਵੀ ਦੇਖੋ, ਇਹ ਇੱਕ ਮਸਲਾ ਜਿਹੜਾ ਕਾਫੀ ਗੰਭੀਰ ਮਸਲਾ ਗਾ। ਕਿਸੇ ਵਿਚਾਰੇ ਨੇ, ਗਰੀਬ ਨੇ ਕੋਈ ਮਕਾਨ ਵੇਚ ਕੇ ਪੈਸੇ ਦਿੱਤੇ ਨੇ, ਕਿਸੇ ਨੇ ਵਿਆਜ ਤੇ ਪੈਸੇ ਦਿੱਤੇ ਨੇ, ਮੈਨੂੰ ਇਹ ਦੱਸੋ ਵੀ ਉਹ ਬੰਦਾ ਕੀ ਕਰੇਗਾ? ਸਾਰੇ ਜਿੰਨੇ ਵੀ ਮੈਂਬਰ ਮੇਰੇ ਨਾਲ ਜੁੜੇ ਹੋਏ ਨੇ, ਸਾਰਿਆਂ ਨੂੰ ਬੇਨਤੀ ਕਰਦਾ ਵੀ ਆਉਣ ਵਾਲੀ ਇਲੈਕਸ਼ਨ ਆ ਜਿਹੜੀ ਬਾਈ ਇਲੈਕਸ਼ਨ, ਉਹਦੇ ਵਿੱਚ ਇਹਨਾਂ ਨੂੰ ਜਵਾਬ ਦੇਣਾ ਇਸ ਚੀਜ਼ ਦਾ ਵੀ ਅੱਗੇ ਤੋਂ ਇਹ ਕਿਸੇ ਦੇ ਨਾਲ ਜਿਸ ਤਰ੍ਹਾਂ ਦਾ ਸਾਰੇ ਲੋਕਾਂ ਨਾਲ ਧੋਖਾ ਕੀਤਾ ਇਹਨਾਂ ਨੇ, ਉਹ ਨਾ ਹੋਵੇ ਤੇ ਬਚ ਜਾਓ, ਤਾਂ ਕਿ ਆਉਣ ਵਾਲਾ ਜਿਹੜਾ ਸਮਾਂ ਬਿਲਕੁਲ ਵਧੀਆ ਹੋ ਸਕੇ। ਕਿਉਂਕਿ ਸਾਲ ਡੇਢ ਸਾਲ ਰਹਿ ਗਿਆ ਤੇ ਹਰ ਇੱਕ ਬੰਦੇ ਦੇ ਕੰਨਾਂ ਨੂੰ ਹੱਥ ਲੱਗੇ ਪਏ ਨੇ ਵੀ ਯਾਰ ਅਸੀਂ ਫਸ ਗਏ ਤੇ ਆਪਾਂ ਨਿਕਲਣਾ ਵੀ ਆਪਾਂ ਹੀ ਆ ਤੇ ਔਰ ਇਹਨਾਂ ਨੂੰ ਸਬਕ ਵੀ ਆਪਾਂ ਹੀ ਸਿਖਾਉਣਾ ਗਾ। ਤੇ ਗੱਲਾਂ ਕਾਫੀ ਨੇ, ਪਰ ਇੱਥੇ ਹੀ ਐਂਡ ਕਰਦੇ ਆ, ਕਿਉਂਕਿ ਬਹੁਤ ਸਾਰੇ ਬੰਦੇ ਜਿਹੜੇ ਕਹਿੰਦੇ ਆ ਵੀ ਟਾਈਮ ਜ਼ਿਆਦਾ ਲਾਈਵ ਦੇ ਵਿੱਚ ਹੋ ਜਾਂਦਾ, ਇਸ ਕਰਕੇ ਧੰਨਵਾਦ। ਕਮੈਂਟ ਕਰਕੇ ਜਰੂਰ ਦੱਸਿਓ ਕਿ ਗੱਲਾਂ ਇਹ ਸੱਚੀਆਂ ਨੇ ਔਰ ਵਿਦ ਪ੍ਰੂਫ ਸਾਰਾ ਕੁਝ ਮੈਂ ਦਊਂਗਾ। ਕੱਲ ਦਾ ਜੋ ਵਾਕਿਆ ਹੋਇਆਗਾ ਵੀ ਇੱਕ ਗਰੀਬ ਜਿਹੜੇ ਬੇਸਹਾਰਾ ਬੰਦੇ ਨੇ, ਜਿਹੜੇ ਪਹਿਲਾਂ ਹੀ ਮਰੇ ਹੋਏ ਨੇ, ਤੁਸੀਂ ਉਹਨਾਂ ਨੂੰ ਮਾਰਨ ਲੱਗੇ, ਉਹਨਾਂ ਨੂੰ ਉੱਥੇ ਅਰੈਸਟ ਕਰਕੇ ਤੁਸੀਂ ਕੀ ਸਾਬਤ ਕਰਨਾ ਚਾਹੁੰਦੇ ਹੋ? ਤੇ ਸਾਬਤ ਤਾਂ ਇਹੀ ਕਰਨਾ ਚਾਹੁੰਦੇ ਆ ਵੀ ਜੋ ਅਸੀਂ ਕਹਾਂਗੇ ਉਹੀ ਹੋਊਗਾ, ਦੂਜਾ ਬੰਦਾ ਕੁਝ ਨਹੀਂ ਕਰ ਸਕੂਗਾ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।